ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈਤੀ ਹੈ ਜੀ ਇੱਕ ਨੈੱਟ ਦੀ ਬੋਰੀ। ਆਪਾਂ ਇਹਨਾਂ ਤੋਂ ਤੁਹਾਨੂੰ ਚਾਰ ਤਰ੍ਹਾਂ ਦੀਆਂ ਇੱਕ ਨਵੇਂ ਚੀਜ਼ਾਂ ਬਣਾ ਕੇ ਦਿਖਾਵਾਂਗੇ, ਜਿਹੜੀਆਂ ਕਿ ਆਪਣੀ ਹਰ ਟਾਈਮ ਬਹੁਤ ਕੰਮ ਆਉਣਗੀਆਂ। ਦੇਖੋ, ਪਹਿਲਾਂ ਤਾਂ ਆਪਾਂ ਇਹਨੂੰ ਜਿਹੜੀ ਹੈਗੀ ਹੈ ਜੀ ਬੋਰੀ, ਆਪਾਂ ਸਾਈਡ ਤੋਂ ਕੱਟ ਲਾਵਾਂਗੇ। ਇਹਨੂੰ ਕੱਟ ਕੇ ਇਹਨੂੰ ਬਿਲਕੁਲ ਖੋਲ ਦਾਂਗੇ ਬੋਰੀ ਨੂੰ। ਇਸ ਤਰ੍ਹਾਂ ਕੈਂਚੀ ਨਾਲ ਕੱਟ ਕੇ ਆਪਾਂ ਸਾਰੀ ਇਹਨੂੰ ਖੋਲ ਦਿੰਦੇ ਹਾਂ। ਨੈੱਟ ਦੀ ਬੋਰੀ ਹੈ ਇਹ। ਦੇਖੋ, ਇੱਕ ਬੋਰੀ ਹੁੰਦੀ ਹੈ ਬਿਲਕੁਲ ਚੌੜੇ ਚੌੜੀਆਂ ਤਾਰਾਂ ਜਿਹੀਆਂ ਵਾਲੀ, ਇਹ ਬਿਲਕੁਲ ਨੈੱਟ ਵਾਲੀ ਬੋਰੀ ਹੈ। ਇਹ ਬਹੁਤ ਵਧੀਆ ਰਹਿੰਦੀ ਹੈ, ਆਪਾਂ ਕੋਈ ਵੀ ਚੀਜ਼ ਵਿੱਚ ਪਾ ਕੇ ਰੱਖ ਸਕਦੇ ਹਾਂ, ਕੁਛ ਵੀ ਇਹਦਾ ਬਣਾ ਸਕਦੇ ਆਂਗੇ। ਲਓ, ਜਿਹੜਾ ਖਰਾਬ ਖਰਾਬ ਜਿਹਾ ਪੀਸ ਆ, ਆਪਾਂ ਥੋੜ੍ਹਾ ਜਿਹਾ ਕੱਢ ਦਿੰਦੇ ਆਂਗੇ ਫਾਲਤੂ ਜਿਹਾ। ਤੇ ਇੱਕ ਮੈਂ ਤੁਹਾਨੂੰ ਇਸ ਤਰ੍ਹਾਂ ਆਪਾਂ ਲਿੱਤਾ ਜੀ ਲੰਮ ਪੀਸ, ਤੇ ਆਪਾਂ ਨਾ ਉਹਨੂੰ ਦੂਹਰਾ ਡਬਲ ਫੋਲਡ ਕਰਤਾ। ਡਬਲ ਫੋਲਡ ਕਰਕੇ ਆਪਾਂ ਸੂਈ ਦੀ ਮਦਦ ਨਾਲ ਉਹਨੂੰ ਇਸ ਤਰ੍ਹਾਂ ਐਂ ਕਰ ਲੈਣਾ। ਦੇਖੋ ਤੁਸੀਂ, ਵੱਡੇ ਵੱਡੇ ਟਾਂਕੇ ਭਰ ਲੈਣੇ ਆ ਤੇ ਅਖੀਰ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਾ ਕਰਕੇ ਇਹਦੀ ਇੱਕ ਨੈੱਟ ਤਿਆਰ ਕਰ ਦਿਆਂਗੇ। ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਆਪਾਂ ਦੇਖੋ, ਇਸ ਤਰ੍ਹਾਂ ਪਹਿਲਾਂ ਸੂਈ ਨਾਲ ਸਾਰੇ ਵਿੱਚ ਇਹਦੇ ਵਲ ਪਾ ਲੈਣੇ ਹੈਗੇ। ਆਪਣੇ ਆਪ ਹੀ ਜਦੋਂ ਆਪਾਂ ਧਾਗਾ ਖਿੱਚਾਂਗੇ ਨਾ, ਪੱਕਾ ਧਾਗਾ ਪਾਇਆ ਆਪਾਂ ਬਲਕੀ ਵਾਲਾ, ਤੇ ਜਦੋਂ ਆਪਾਂ ਇਹਨੂੰ ਧਾਗਾ ਖੋਲ ਦਾਂਗੇ ਇਸ ਤਰ੍ਹਾਂ, ਦੇਖੋ ਆਪਾਂ ਇਹਦੇ ਵਿੱਚ ਨਾ ਇਹ ਵਲ ਜੀ, ਇਹ ਆਪਣੀ ਇੱਕ ਨੈੱਟ ਤਿਆਰ ਹੋ ਗਈ। ਆਪਾਂ ਇੱਕ ਉੱਤੇ ਇਹਦੇ ਡੋਰੀ ਬੰਨ੍ਹ ਦਾਂਗੇ ਤੇ ਤਾਂ ਜੋ ਆਪਾਂ ਇਹਨੂੰ ਆਪਣੀ ਬਾਥਰੂਮ ਦੇ ਵਿੱਚ ਆਪਾਂ ਟੂਟੀ ਤੇ ਟੰਗ ਸਕੀਏ। ਆਪਾਂ ਦੇਖੋ ਅਕਸਰ ਇਹ ਬਾਜ਼ਾਰ ਚੋਂ ਲੈ ਕੇ ਆਉਂਦੇ ਆਂਗੇ ਤੇ ਆਪਾਂ ਨੂੰ ਬਾਜ਼ਾਰ ਚੋਂ ਲਿਆਉਣ ਦੀ ਲੋੜ ਨਹੀਂ, ਆਪਾਂ ਘਰੇ ਹੀ ਇਸ ਤਰ੍ਹਾਂ ਬਣਾ ਸਕਦੇ ਹਾਂ। ਜਦੋਂ ਆਪਾਂ ਦੇਖੋ ਨਹਾਉਣੇ ਵਗੈਰਾ ਹੁੰਦੇ ਆਂਗੇ, ਆਪਾਂ ਆਪਣੀ ਬਾਡੀ ਤੇ ਕਲੀਨ ਕਰਨ ਵਾਸਤੇ ਬਾਡੀ ਨੂੰ ਸਾਬਣ ਸੁਬਣ ਲਗਾ ਕੇ ਇਹਦੇ 'ਤੇ ਕਿਵੇਂ ਮਰਜ਼ੀ ਵਰਤ ਸਕਦੇ ਹਾਂ। ਦੇਖੋ ਤੁਸੀਂ, ਬਿਲਕੁਲ ਸੇਮ ਉਵੇਂ ਲੱਗਦੀ ਹੈ। ਤੇ ਆਪਾਂ ਇੱਕ ਲੈਤੀ ਹੈ ਜੀ ਪਲੇਟ, ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਬਣਾ ਕੇ ਦਿਖਾਉਂਦੇ ਹਾਂ। ਆਪਾਂ ਥੋੜ੍ਹਾ ਥੋੜ੍ਹਾ ਵਧਾ ਕੇ ਇਸ ਤਰ੍ਹਾਂ ਆਪਾਂ ਕੱਟ ਦੇਵਾਂਗੇ। ਇਹਦੀ ਵੀ ਆਪਾਂ ਇੱਕ ਨੈੱਟ ਬਣਾਵਾਂਗੇ। ਲਓ ਜੀ, ਆਪਾਂ ਗੋਲ ਗੋਲ ਇਸ ਤਰ੍ਹਾਂ ਕੱਟ ਲਿਆ ਇਹਨੂੰ। ਤੇ ਹੁਣ ਆਪਾਂ ਇੱਕ ਥੋੜ੍ਹਾ ਜਿਹਾ ਕੱਪੜਾ ਲੈ ਕੇ, ਕੋਈ ਵੀ ਆਪਾਂ ਕੱਪੜਾ ਲੈ ਸਕਦੇ ਹਾਂ, ਆਪਾਂ ਉਹਦੇ ਉੱਤੇ ਨਾ ਇਹਨੂੰ ਡਬਲ ਕੱਪੜੇ ਨੂੰ ਆਲੇ ਦੁਆਲੇ ਇਹਦੇ ਉੱਤੇ ਲਗਾਵਾਂਗੇ। ਆਹ ਦੇਖੋ, ਡਬਲ ਕਰਕੇ ਆਪਾਂ ਐਂ ਕੱਪੜਾ ਲਗਾਵਾਂਗੇ ਤਾਂ ਜੋ ਆਪਾਂ ਇਹਦੇ ਵਿੱਚ ਕੋਈ ਡੋਰੀ ਵਗੈਰਾ ਪਾ ਸਕੀਏ। ਇਸੇ ਤਰ੍ਹਾਂ ਆਪਾਂ ਮਸ਼ੀਨ ਤੇ ਸੀਨ ਲਗਾਵਾਂਗੇ ਨੈੱਟ ਦੇ ਨਾਲ ਨਾਲ ਇਸ ਤਰ੍ਹਾਂ। ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਸਾਰੇ ਕਿਤੇ ਸੀਨ ਲਾ ਦਾਂਗੇ। ਇਹ ਬਹੁਤ ਵਧੀਆ ਜਿਹੜੀ ਹੈਗੀ ਹੈ ਜੀ। ਦੇਖੋ ਨਹੀਂ ਆ ਦੇਖੋ ਜੀ ਤੁਸੀਂ, ਇਹਦੇ ਵਿੱਚ ਹੁਣ ਆਪਾਂ ਇੱਕ ਇਲਾਸਟਿਕ ਪਾ ਦਾਂਗੇ। ਥੋੜ੍ਹੀ ਜਿਹੀ ਆਪਾਂ ਜਗ੍ਹਾ ਛੱਡ ਲਈ ਸੀ, ਸਾਰੇ ਕਿਤੇ ਸੀਨ ਲਗਾ ਕੇ ਇੱਕ ਇਲਾਸਟਿਕ ਪਾਉਣ ਵਾਸਤੇ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡ ਲਈ ਸੀਗੀ ਅੱਧੇ ਕੁ ਇੰਚ ਦੀ। ਤੇ ਉੱਥੋਂ ਦੀ ਆਪਾਂ ਇੱਕ ਸੂਈ ਦੀ ਮਦਦ ਨਾਲ ਆਪਾਂ ਇਹਦੇ ਵਿੱਚ ਜਿਵੇਂ ਨਾਲਾ ਪਰੋਂਦੇ ਹਾਂ ਨਾ, ਆਪਾਂ ਇੱਕ ਇਲਾਸਟਿਕ ਪਰੋਤੀ ਇਸ ਤਰ੍ਹਾਂ। ਦੇਖੋ, ਹੁਣ ਆਪਾਂ ਇਹਨੂੰ ਮਤਲਬ ਕਿ ਗੰਢ ਵੀ ਲਗਾ ਸਕਦੇ ਹਾਂ ਜੀ, ਤੇ ਆਪਾਂ ਇਹਨੂੰ ਪੱਕਾ ਟਾਂਕਾ ਇਹਦੇ ਉੱਤੇ ਮਸ਼ੀਨ ਤੇ ਵੀ ਲਗਾ ਸਕਦੇ ਹਾਂ। ਦੇਖੋ, ਫਾਲਤੂ ਆਪਾਂ ਕੱਟ ਲਈ, ਆਪਾਂ ਹਿਸਾਬ ਜੇ ਨਾਲ ਇਸ ਤਰ੍ਹਾਂ ਇਹਨੂੰ ਇੱਕ ਗੰਢ ਲਗਾ ਦਾਂਗੇ ਤੇ ਜਿਹੜੀ ਆਪਣੀ ਮਤਲਬ ਕਿ ਛੱਡੀ ਸੀ ਜਗ੍ਹਾ, ਉੱਥੇ ਆਪਾਂ ਲਗਾ ਦਾਂਗੇ ਜੀ ਸੀਨ।
ਤੇ ਹੁਣ ਆਪਾਂ ਨੂੰ ਤੁਸੀਂ ਦੇਖੋ, ਇਹ ਜਿਹੜੀ ਹੈਗੀ ਹੈ ਜੀ ਨੈੱਟ ਬਣ ਕੇ ਤਿਆਰ ਹੋ ਗਈ। ਲਓ ਜੀ, ਆਪਾਂ ਨਾ ਇਹਨੂੰ ਇੱਕ ਆਹ ਦੇਖੋ, ਹੁਣ ਆਪਾਂ ਕੋਈ ਵੀ ਸਬਜ਼ੀ ਧੋ ਕੇ ਰੱਖਦੇ ਹਾਂ ਤੇ ਆਪਾਂ ਇਹ ਨੈੱਟ ਹੈਗੀ ਹੈ ਜਿਹੜੀ ਇਸ ਤਰ੍ਹਾਂ ਸਬਜ਼ੀਆਂ ਤੇ ਚੜ੍ਹਾ ਸਕਦੇ ਹਾਂ। ਕਈ ਵਾਰ ਕੀ ਆਪਾਂ ਰਾਤ ਨੂੰ ਸਬਜ਼ੀ ਕੱਟ ਕੇ ਵੀ ਰੱਖ ਦਿੰਦੇ ਹਾਂ, ਫਿਰ ਵੀ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਨੈੱਟ 'ਤੇ ਚੜ੍ਹਾ ਸਕਦੇ ਹਾਂ, ਤਾਂ ਜੋ ਕੋਈ ਵੀ ਜਿਵੇਂ ਕਿਰਲੀਆਂ ਵਗੈਰਾ ਫਿਰਦੀਆਂ ਰਹਿੰਦੀਆਂ ਨੇਗੀਆਂ, ਕੋਈ ਮੱਖੀਆਂ ਵਗੈਰਾ, ਮੱਛਰ ਵਗੈਰਾ ਆਪਣੀ ਸਬਜ਼ੀ 'ਤੇ ਬਿਲਕੁਲ ਟੱਚ ਨਹੀਂ ਕਰਨਗੇ ਤੇ ਆਪਣੀ ਸਬਜ਼ੀ ਨੂੰ ਹਵਾ ਵੀ ਲੱਗਦੀ ਰਹੂਗੀ। ਐਸੇ ਤਰ੍ਹਾਂ ਆਪਾਂ ਇੱਕ ਹੋਰ ਲੈਤੀ ਹੈ ਜੀ ਨੈੱਟ, ਇਹਨੂੰ ਵੀ ਆਪਾਂ ਡਬਲ ਫੋਲਡ ਕਰਤਾ, ਦੇਖੋ ਤੁਸੀਂ। ਤੇ ਇਹਦੇ ਉੱਤੇ ਆਪਾਂ ਕੀ ਲਗਾਵਾਂਗੇ? ਇਹਦੇ ਉੱਤੇ ਵੀ ਆਪਾਂ ਇਸੇ ਤਰ੍ਹਾਂ ਹੀ ਪਾਈਪਿੰਗ ਲਗਾਵਾਂਗੇ ਤਿੰਨ ਪਾਸੇ ਤੇ ਇੱਕ ਪਾਸੇ ਇਹਦਾ ਮੂੰਹ ਖੁੱਲ੍ਹਾ ਰੱਖਾਂਗੇ। ਡਬਲ ਕਰਕੇ ਇਹਨੂੰ ਆਪਾਂ ਤਾਂ ਲਗਾ ਰਹੇ ਹਾਂ ਜੀ, ਜਿਹੜੀ ਹੈਗੀ ਹੈ ਜੀ ਆਪਣੀ ਪੱਟੀ, ਤਾਂ ਜੋ ਇਹ ਵਿੱਚੋਂ ਸੀਨਾ ਦੇ ਨਿਕਲ ਨਾ ਸਕੇ ਨੈੱਟ। ਇਹ ਮਤਲਬ ਕਿ ਜੇ ਆਪਾਂ ਲੀਰ ਲਗਾ ਕੇ ਇਸ ਤਰ੍ਹਾਂ ਕੋਈ ਵੀ ਪੱਟੀ ਲਗਾਉਂਦੇ ਹਾਂ ਨਾ, ਤਾਂ ਬਿਲਕੁਲ ਨੈੱਟ ਸਹੀ ਰਹਿੰਦੀ ਹੈ, ਨਿਕਲਦੀ ਨਹੀਂ ਹੈਗੀ ਵਿੱਚੋਂ। ਤੇ ਲਓ ਜੀ, ਆਪਾਂ ਤਿੰਨ ਪਾਸੇ ਲਗਾਤੀ। ਉੱਪਰਲੀ ਸਾਈਡ ਤੇ ਆਪਾਂ ਇਹਨੂੰ ਖੋਲ੍ਹ ਕੇ ਇਸ ਤਰ੍ਹਾਂ ਦੋਨਾਂ ਪਾਸੇ ਲਗਾਵਾਂਗੇ ਘੁਮਾ ਕੇ, ਤਾਂ ਜੋ ਇਹਦਾ ਇੱਕ ਥੈਲੇ ਦੀ ਟਾਈਪ ਬਣ ਸਕੇ। ਦੇਖੋ, ਇਹਦੇ ਵੀ ਆਪਾਂ ਥੋੜ੍ਹੀ ਜਿਹੀ ਜਗ੍ਹਾ ਛੱਡਤੀ ਸੀਗੀ ਜੀ, ਆਪਾਂ ਇੱਕ ਇਹਦੇ ਵਿੱਚ ਡੋਰੀ ਪਰੋ ਦਿੰਦੇ ਆਂਗੇ ਸੂਈ ਦੀ ਮਦਦ ਨਾਲ। ਲਓ ਜੀ, ਆਪਾਂ ਦੇਖੋ ਇਸ ਤਰ੍ਹਾਂ ਇਹ ਰੱਖ ਲੈਤੀ, ਇਹ ਬਣਾ ਕੇ ਆਪਣੀ ਥੈਲੀ ਬਣ ਗਈ। ਇਹ ਵੀ ਮੈਂ ਤੁਹਾਨੂੰ ਦੱਸੂੰਗੀ ਅਖੀਰ ਤੇ ਵੀ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂ। ਜਿਹੜੇ ਕੋਲ ਆਪਣੇ ਕੋਲੇ ਬਚੀ ਖੁਚੀ ਨੈੱਟ ਰਹਿ ਗਈ, ਦੇਖੋ ਤੁਸੀਂ, ਆਪਾਂ ਇਹਦਾ ਕੀ ਕਰਾਂਗੇ ਜੀ। ਆਪਾਂ ਜਿਵੇਂ ਹੁਣ ਆਪਣੇ ਕੋਲੇ ਛੋਟੀ ਕੋਈ ਵੀ ਸਪੰਜ ਦਾ ਪੀਸ ਲੈ ਲੈਣਾ। ਆਪਣੇ ਕੋਲੇ ਨਹੀਂ ਸਪੰਜ ਹੈਗੀ ਤਾਂ ਆਪਾਂ ਵੈਸੇ ਵੀ ਬਣਾ ਸਕਦੇ ਹਾਂ। ਮੇਰੇ ਕੋਲੇ ਵੈਸੇ ਪਿਆ ਸੀ ਸਪੰਜ ਦਾ ਪੀਸ, ਮੈਂ ਤਾਂ ਪਾਤਾ ਇਹਦੇ ਵਿੱਚ। ਤੇ ਦੇਖੋ ਜੀ, ਆਪਾਂ ਇਹਨੂੰ ਆਲੇ ਦੁਆਲਿਓਂ ਸਾਰੇ ਕਿਤੇ ਫੋਲਡ ਕਰਕੇ ਦੂਹਰੀ ਤੀਹਰੀ ਨੈੱਟ ਲੈ ਲਈ ਸੀ, ਮੇਰੇ ਲਵੇ ਥੋੜ੍ਹੀ ਜਿਹੀ ਇਹੀ ਬਚੀ ਸੀ। ਤੇ ਆਪਾਂ ਇਹਨੂੰ ਕੀ ਕਰਨਾ ਹੈ? ਅੰਦਰ ਫੋਲਡ ਕਰਕੇ ਨੈੱਟ ਨੂੰ ਚਾਰੋਂ ਪਾਸੇ ਆਪਾਂ ਸੀਨਾ ਲਗਾ ਦਾਂਗੇ ਇਹਦੇ ਉੱਤੇ। ਚਾਰੋਂ ਪਾਸੇ ਸੀਨਾ ਲਗਾ ਕੇ ਇੱਕ ਕਵਰ ਬਣ ਜੂਗਾ ਜੀ। ਦੇਖੋ, ਆਪਾਂ ਇਹਨੂੰ ਆਪਣੇ ਸਿੰਕ ਵਗੈਰਾ, ਆਪਣੇ ਰਸੋਈ 'ਚ, ਆਪਾਂ ਇਹਨੂੰ ਬਾਹਰਲੇ ਵਾਸ਼ ਬੇਸਿਨ ਵਗੈਰਾ ਆਪਾਂ ਇਹਨੂੰ ਧੋਣ ਦੇ ਆਪਣੇ ਕੰਮ ਆ ਜੂਗੀ, ਆਪਾਂ ਨੂੰ ਬਾਹਰੋਂ ਲਿਆਉਣ ਦੀ ਲੋੜ ਨਹੀਂ ਪੈਂਦੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਲਓ ਜੀ, ਜਿਹੜਾ ਆਪਾਂ ਬੈਗ ਬਣਾਇਆ ਸੀ, ਆਪਾਂ ਇਹ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਦੇਖੋ, ਆਪਾਂ ਆਪਣੇ ਟਮਾਟਰ, ਹਰੀਆਂ ਮਿਰਚਾਂ ਵਗੈਰਾ, ਕੋਈ ਵੀ ਸਬਜ਼ੀ ਆਪਾਂ ਇਹਦੇ ਵਿੱਚ ਸਟੋਰ ਕਰਕੇ ਆਪਣੇ ਬਾਕਸ ਵਿੱਚ ਰੱਖ ਸਕਦੇ ਆਂਗੇ, ਤਾਂ ਜੋ ਦੇਖੋ ਇਹਦੇ ਵਿੱਚ ਹਵਾ ਵੀ ਲੱਗਦੀ ਰਹਿੰਦੀ ਹੈ ਤੇ ਆਪਣੀ ਸਬਜ਼ੀ ਖਰਾਬ ਵੀ ਨਹੀਂ ਹੁੰਦੀ। ਇਹਨੂੰ ਆਪਾਂ ਇਸ ਤਰ੍ਹਾਂ ਬਾਹਰ ਵੀ ਰੱਖ ਸਕਦੇ ਆਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਸਾਡੀ ਕਿਵੇਂ ਦੀ ਲੱਗੀ।